ਮੋਦੀ ਪਾਪਾ ਜੀ, ਤੁਸੀਂ ਕੁਝ ਕਰੋ, ਮੈਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਆ ਜਦੋਂ ਵੀ ਸੀਸਾ ਦੇਖਦੀ ਆਂ। ਨਾਲੇ ਤੜਕੇ ਤੜਕੇ ਇੱਕ ਗੱਲ੍ਹ ਬਿਨਾਂ ਮੇਕਅਪ ਤੋਂ ਲਾਲ ਹੁੰਦੀ ਆ।
ਬੇਟੀ ਕੰਗਣਾ, ਚੁੱਪ ਕਰ ਜਾ ਇੱਥੇ ਹੀ, ਮਾਰਿਆ ਨਾ ਇੱਕ ਤਾਂ ਦੂਜਾ ਨਹੀਂ ਮੰਗਣਾ। ਰਹੀ ਗੱਲ ਬੇਇੱਜ਼ਤੀ ਦੀ, ਉਹ ਤੈਨੂੰ ਹੌਲੀ ਹੌਲੀ ਆਦਤ ਪੈ ਜੂ ਮੇਰੇ ਵਾਂਗੂ।
ਨਹੀਂ ਨਹੀਂ ਮੋਦੀ ਜੀ, ਤੁਹਾਡੀ ਰੀਸ ਕੌਣ ਕਰ ਲੂ ਬੇਇੱਜ਼ਤੀ ਦੇ ਵਿੱਚ? ਤੁਹਾਨੂੰ ਤਾਂ ਪਿੰਡ ਪਿੰਡ ਵਿੱਚ ਛੋਟੇ ਤੋਂ ਛੋਟਾ ਜਵਾਕ ਜੋ ਬਿਨਾਂ ਕੱਪੜਿਆਂ ਵਾਲੀਆਂ ਗਾਲਾਂ ਕੱਢਦਾ, ਉਹਦਾ ਅੱਜ ਤੱਕ ਕੋਈ ਤੋੜ ਨਹੀਂ।
ਹਾਂ ਬੇਟੀ ਕੰਗਣਾ, ਇਹ ਤਾਂ ਸੱਚ ਆ ਬਿਲਕੁਲ। ਬੇਇੱਜ਼ਤੀ ਇੰਨੀ ਹੋਈ ਆ ਅੱਜ ਤੱਕ ਕਿ ਹੁਣ ਬੇਇੱਜ਼ਤੀ ਮਹਿਸੂਸ ਹੀ ਨਹੀਂ ਹੁੰਦੀ। ਮੈਂ ਦੋ ਤਿੰਨ ਵਾਰ ਨਹਿਰ 'ਚ ਵੀ ਛਾਲ ਮਾਰੀ ਆ, ਪਰ ਮਗਰਮੱਛ ਫੜ ਕੇ ਬਾਹਰ ਕੱਢ ਦਿੰਦੇ ਆ ਤੇ ਕਹਿੰਦੇ ਆ, ਚੱਲ ਚਾਲਿਆ ਬਾਹਰ, ਅਸੀਂ ਅੰਧ ਭਗਤ ਨਹੀਂ ਹੈਗੇ।
No, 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 no.